ਅਮਰੀਕਾ ਦੇ ਫਲੋਰੀਡਾ 'ਚ ਜਿੱਥੇ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਗਲਤ ਯੂ-ਟਰਨ ਲੈਣ ਤੋਂ ਬਾਅਦ 3 ਲੋਕਾਂ ਦੀ ਮੌਤ ਹੋਈ ਸੀ ਹੁਣ ਉਸ ਦੇ ਰਿਸ਼ਤੇਦਾਰ ਦਾ ਬਿਆਨ ਸਾਹਮਣੇ ਆਇਆ ਹੈ ਹਰਜਿੰਦਰ ਸਿੰਘ ਤਰਨਤਾਰਨ ਦੇ ਪਿੰਡ ਰਟੋਲ ਦਾ ਰਹਿਣ ਵਾਲਾ ਹੈ ਹਰਜਿੰਦਰ ਸਿੰਘ ਦੇ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਉਸ ਦਾ ਪਰਿਵਾਰ ਅਜੇ ਸਦਮੇ 'ਚ ਹੈ ਅਤੇ ਉਹਨਾਂ ਦੀ ਸਥਿਤੀ ਸਹੀ ਨਹੀਂ ਹੈ ਹਰਜਿੰਦਰ ਸਿੰਘ ਦੇ ਰਿਸ਼ਤੇਦਾਰ ਦਾ ਕਹਿਣਾ ਹੈ ਕਿ ਸਿੰਘ ਦਾ ਪਰਿਵਾਰ ਅਜੇ ਤੱਕ ਕੁਝ ਬੋਲਣ ਦੇ ਯੋਗ ਨਹੀਂ ਹੈ ਪਰਿਵਾਰ ਦੀ ਸਥਿਤੀ ਬਹੁਤ ਖਰਾਬ ਹੈ ਉਹਨਾਂ ਨੇ ਕਿਹਾ ਕਿ ਉਹ ਬਹੁਤ ਹੀ ਸ਼ਰੀਫ ਮੁੰਡਾ ਹੈ ਪਿੰਡ ਦੇ ਲੋਕਾਂ ਦੇ ਵੀ ਬਿਆਨ ਜਾਰੀ ਹੋਏ ਨੇ ਸੋਸ਼ਲ ਮੀਡੀਆ ਤੇ ਇਹ ਮੁੱਦਾ ਕਾਫੀ ਪੱਕਿਆ ਹੋਇਆ ਹੈ ਜਿਹੜਾ ਦੁੱਖ ਸਾਨੂੰ ਹਰਜਿੰਦਰ ਸਿੰਘ ਦਾ ਹੋ ਰਿਹਾ ਹੈ ਉਨਾ ਹੀ ਸਾਨੂੰ ਇਸ ਹੱਦ ਸੱਚ ਗਈਆਂ ਤਿੰਨ ਜਾਨਾਂ ਦਾ ਵੀ ਹੋ ਰਿਹਾ ਹੈ ਉਹ ਕਹਿੰਦੇ ਨੇ ਕਿ ਪਹਿਲਾਂ ਲੋਕਾਂ ਨੇ ਹਰਜਿੰਦਰ ਦੀ ਵੀਡੀਓ ਵਾਇਰਲ ਕਰ ਦਿੱਤੀ ਹੁਣ ਲੋਕ ਉਸ ਦੇ ਪੱਖ 'ਚ ਆ ਰਹੇ ਨੇ ਇਸੇ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਆ ਚੁੱਕੀਆਂ ਨੇ ਪਹਿਲਾਂ ਜਦੋਂ ਅਜਿਹੀਆਂ ਘਟਨਾਵਾਂ ਹੋਈਆਂ ਜਦੋਂ ਗੋਰਿਆਂ ਦੇ ਵੱਲੋਂ ਅਜਿਹਾ ਕੀਤਾ ਗਿਆ ਤਾਂ ਉਹਨਾਂ ਦੀ ਸਜ਼ਾ ਮਾਫ਼ ਕਰ ਦਿੱਤੀ ਜਾਂਦੀ ਹੈ ਹਰਜਿੰਦਰ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਸਾਨੂੰ ਵਿਦੇਸ਼ ਤੋਂ ਕਾਲ ਆਈ ਕਿ 174 ਦੇ ਕਰੀਬ ਪੇਜਾਂ ਵੱਲੋਂ ਫੰਡਿੰਗ ਇਕੱਠੀ ਕੀਤੀ ਜਾ ਰਹੀ ਹੈ ਪਰ ਪਰਿਵਾਰ ਵੱਲੋਂ ਅਜੇ ਤੱਕ ਕੋਈ ਬਿਆਨ ਜਾਂ ਅਕਾਊਂਟ ਨੰਬਰ ਨਹੀਂ ਦਿੱਤਾ ਗਿਆ ਹਰਜਿੰਦਰ ਦੇ ਰਿਸ਼ਤੇਦਾਰ ਨੇ ਪਟੀਸ਼ਨ ਲਿੰਕ ਤੇ ਕਿਹਾ ਕਿ ਵੀ ਵਿਦੇਸ਼ ਤੋਂ ਸਾਨੂੰ ਲਿੰਕ ਕਰ ਰਹੇ ਨੇ ਉਹਨਾਂ ਨੇ ਕਿਹਾ ਕਿ ਇਹ ਲਿੰਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਨੇ ਤੇ ਲੋਕ ਸਮਰਥਨ ਵੀ ਕਰ ਰਹੇ ਨੇ ਅਪੀਲ ਕਰਦੇ ਆ ਉਹ ਬੋਲੇ ਕਿ ਹਰਜਿੰਦਰ ਦੇ ਹੱਕ 'ਚ ਖੜੇ ਹੋਵੋ ਸਰਕਾਰ ਨੂੰ ਅਪੀਲ ਕਰਿਏ ਤੇ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਿਏ ਜੇਕਰ ਹਰਜਿੰਦਰ ਨੂੰ 45 ਸਾਲ ਦੀ ਸਜ਼ਾ ਹੋ ਜਾਂਦੀ ਹੈ ਤਾਂ ਉਸ ਦਾ ਪਰਿਵਾਰ ਭੈਣ ਭਰਾਵਾਂ ਦਾ ਘਰ ਉਜੜ ਜਾਵੇਗਾ ਜ਼ਮੀਨ ਤੇ ਕਰਜ਼ਾ ਲੈ ਕੇ ਉਹ ਵਿਦੇਸ਼ ਗਿਆ ਸੀ ਤੇ ਉਸ ਨੂੰ ਇਹ ਸਜ਼ਾ ਹੋ ਜਾਂਦੀ ਹੈ ਤਾਂ ਪਰਿਵਾਰ ਵਾਲਿਆਂ ਦਾ ਬੁਰਾ ਹਾਲ ਹੋ ਜਾਵੇਗਾ ਹਰਜਿੰਦਰ ਦੇ ਪਰਿਵਾਰ ਤੋਂ ਇਲਾਵਾ ਗਵਾਂਡੀਆਂ ਦਾ ਵੀ ਬਿਆਨ ਸਾਹਮਣੇ ਆ ਉਹਨਾਂ ਨੇ ਹਰਜਿੰਦਰ ਬਾਰੇ ਕੀ ਕੁਝ ਆਖਿਆ ਇਸ ਮਾਮਲੇ ਬਾਰੇ ਕੀ ਬੋਲਿਆ ਤੁਸੀਂ ਇੱਕ ਵਾਰ ਉਹ ਵੀ ਸੁਣੋ ਬਹੁਤ ਵਧੀਆ ਪਰਿਵਾਰ ਸੀ ਜੀ ਮੇਰਾ ਜਾਨਾ ਹੀ ਹੋਣਾ ਮੇਰਾ ਮਾਵਰਿੰਗ ਦਾ ਇੱਕ ਉਹਦਾ ਵੱਡਾ ਭਾਈ ਹੈ ਔਰ ਉਹਦੇ ਭਾਈ ਮਿਸਲੋ ਦੀ ਭਝਾਈ ਜੀ ਹੈ ਇੱਕ ਉਹਨਾਂ ਦੀ ਮਾਤਾ ਜੀ ਨੇ ਇਹੀ ਪਰਿਵਾਰ ਸੀ ਫਾਦਰ ਉਹਨਾਂ ਦੀ ਇਹਨਾਂ ਦੇ ਘਰ ਤੋਂ ਬੜਾ ਦੱਸ ਹੋ ਚੁੱਕੀ ਹੈ ਉਹਨੋਂ ਲੜਕਾ ਆਪਣੀ ਕਮਾਈ ਵਾਸਤੇ ਕੁਛ ਪੜ੍ਹ ਲਈ ਆਪਣੀ ਗੈਣੇ ਪਾ ਕੇ ਗਿਆ ਸੀਗਾ ਉਹਦਾ ਇੱਕੋ ਹੀ ਮਕਸਦ ਆਪਣੇ ਸੁਪਨੇ ਪੂਰੇ ਕਰਨ ਦਾ 2018 ਦੇ ਵਿੱਚ ਉਹ ਗਿਆ ਔਰ ਜਦੋਂ ਉਹਨੂੰ ਜਾਂਦਿਆਂ ਰੈਸ਼ ਕੀਤਾ ਗਿਆ ਉਸ ਤੋਂ ਬਾਦਾਂ ਉਹਦੀ ਇਨਕੁਆਇਰੀ ਹੋਈ ਬਹੁਤ سارے ਲੋਕਾਂ ਨੇ ਉਹਦੀ ਸਪੋਰਟ ਕੀਤੀ ਜਿਦੇ ਵਿੱਚ ਉਹਨੂੰ 5000 ਡਾਲਰ ਭਰਨਾ ਪਿਆ ਔਰ ਉੱਥੋਂ ਦੀ ਉਹਨੂੰ ਰਹਿਣ ਵਾਸਤੇ ਪਰਮਿਸ਼ਨ ਮਿਲ ਗਈ ਉਸ ਤੋਂ ਬਾਦਾਂ ਉਹ ਲਾਇਸੈਂਸ ਬਣਿਆ 2021 ਦੇ ਵਿੱਚ ਉਹ ਜਿਹੜਾ ਲਾਇਸੈਂਸ ਹੈ ਉਹ ਵੀ ਲੀਗਲ ਤੌਰ ਤੇ ਬਣਿਆ ਕਿਉਂਕਿ ਉਹਦੀ ਸਾਰੀ ਇੰਟਰਵਿਊ ਲੈ ਕੇ ਉਹ ਦਸਤਾਵੇਜ਼ ਬਣਾਇਆ ਗਿਆ ਜੀ ਜੀ ਅੱਜ ਜੇ ਉਹਦਾ ਕਸੂਰ ਮੰਨਦੀ ਹੈ ਗਵਰਨਮੈਂਟ ਤੇ ਫਿਰ ਜਿਨ੍ਹਾਂ ਨੇ ਲਾਇਸੈਂਸ ਬਣਾਇਆ ਕਿਉਂਕਿ 5 ਸਾਲ ਉਹ ਡਰਾਈਵਿੰਗ ਕਰਦਾ ਰਿਹਾ ਉਹਨੂੰ ਸਾਰੇ ਉਸ ਨੂੰ ਕਦੇ ਕਾਨੂੰਨ ਦਾ ਪਤਾ ਸੀ ਤੇ ਇਹ ਹੋਣੀ ਕਿ ਕਿਸੇ ਕੋਈ ਵੀ ਸੜਕ ਤੇ ਜਾਂਦੇ ਆ ਵਾਪਸ ਆਉਂਦੀ ਹੈ ਉਹਦਾ ਕੋਈ ਨਿੱਜੀ ਉਹਨਾਂ ਨਾਲ ਦੁਸ਼ਮਣੀ ਨਹੀਂ ਸੀ ਇਹ ਗੱਲ ਜਰੂਰ ਮਾਰੀ ਹੋਈ ਹੈ ਕਿ ਉਹਨਾਂ ਲੋਕਾਂ ਦੀ ਮੱਤ ਹੋਈ ਹੈ ਉਹਨਾਂ ਦੀ ਜਾਨ ਚਲੀ ਗਈ ਹੈ ਤੇ ਅਸੀਂ ਇਹ ਅਪੀਲ ਕਰਾਂਗੇ ਪੰਜਾਬ ਗਵਰਨਰ ਸ੍ਰੀ ਭਗਵੰਤ ਮਾਨ ਜੀ ਨੂੰ ਕਿਉਂਕਿ ਮੈਂ ਵੀ ਆਮ ਆਦਮੀ ਪਾਰਟੀ ਦਾ ਪਿੰਡ ਦਾ ਸੈਕਟਰੀ ਹਾਂ ਕਿ ਉੱਥੋਂ ਦੀ ਸਰਕਾਰ ਨਾਲ ਮੇਲਜੋਲ ਕਰਕੇ ਉਹਨਾਂ ਪ੍ਰਤੀ ਜਿੰਨਾ ਵੀ ਹੋ ਸਕੇ ਕੰਮ ਤੋਂ ਕੰਮ ਸਹਾ ਵਾਸਤੇ ਬੇਨਤੀ ਕੀਤੀ ਜਾਵੇ ਤੇ ਉਹਨਾਂ ਨੂੰ ਇਹ ਕਿਹਾ ਜਾਵੇ ਕਿ ਉਹ ਲੀਗਲ ਤੌਰ ਤੇ ਗਿਆ ਦੇ ਚਾਹੇ ਉਹ ਦੋ ਨੰਬਰ ਤੇ ਡੋਂਕੀ ਲਾ ਕੇ ਸੀ ਲੇਕਿਨ ਜਿਹੜਾ ਉਹਨੂੰ ਲਾਇਸੈਂਸ ਮਿਲਿਆ ਉਹ ਤੇ ਲੀਗਲ ਮਿਲਿਆ ਨਾ ਜਿਹਨਾਂ ਨੇ ਉਹਨੂੰ ਲਾਇਸੈਂਸ ਦਿੱਤਾ ਉਹ ਵੀ ਜੋ ਜਦੋਂ ਸੁਮਿਲਿਆਵਾ ਇਨਕੁਆਇਰੀ ਕੀਤੀ ਉਹਦੇ ਚ ਪੱਕਾ ਹੋਊਗਾ ਤਾਂ ਹੀ ਦਸਨ ਦਿੱਤਾ ਹੋਗਾ ਸਰਕਾਰ ਬਿਲਕੁਲ ਜੀ ਜੇ ਉਹਨੂੰ ਲਾਇਸੈਂਸ ਉਹ ਨਾ ਦਿੰਦੇ ਪੱਕਾ ਨਾ ਹੋਇਆ ਹੁੰਦਾ ਤੇ ਉਹ ਲਾਇਸੈਂਸ ਹੀ ਨਹੀਂ ਦੇਣ ਦੇ ਯੋਗ ਜਿਸ ਤਰੀਕੇ ਦਾ ਬਤਿਹਰਾ ਕੀਤਾ ਜਾ ਰਿਹਾ ਦਸਤਾਵ ਦੀ ਉਤਾਰੀ ਦਿੱਤੀ ਗਈ ਉਹ ਇਹ ਸਭ ਤੋਂ ਇੱਕ ਕਾਨੂੰਨੀ ਹਰਕਤ ਆਇਆ ਕਿ ਉਥੋਂ ਦੇ ਉਸ ਪੁਲਿਸ ਨੂੰ ਇਹ ਨਹੀਂ ਚਾਹੀਦਾ ਕਿ ਇੱਕ ਸਰਦਾਰ ਬੰਦੇ ਦੀ ਦਸਤਾਰ ਉਤਾਰਨ ਦੀ ਜਾਵੇ ਮੈਂ ਉਹਦੀ ਫੋਟੋ ਵੀਡੀਓ ਵੀ ਦੇਖ ਰਿਹਾ ਸੀ ਜਿਹਦੇ ਵਿੱਚ ਉਹਨੂੰ ਪਰਨਾ ਬੰਨਣ ਦੀ ਇਜਾਜ਼ਤ ਨਹੀਂ ਔਰ ਉਹਨੇ ਕਿਸੇ ਵळे ਆਪਣੇ ਬਾਵਾ ਹੰਬੀਆਂ ਕਰਨ ਜਦੋਂ ਬਾਵਾ ਕਿੱਤਿਆਂ ਉਹਦੀਆਂ ਵੀ ਉਹ ਵੀ ਨੀਚੇ ਕਿੱਤਿਆਂ ਜਿਹੜੀ ਕਿ ਉਥੋਂ ਦੀ ਇਸ ਪੁਲਿਸ ਵਾਲੋ ਇੱਕ ਕਾਨੂੰਨੀ ਹਰਕਤ ਆ ਸੋ ਉਹਦੇ ਉੱਤੇ ਵੀ ਮੈਂ ਉਥੋਂ ਦੇ ਵਸਨੀਕ ਜਿਹੜੇ ਕਿ ਪੰਜਾਬੀ ਭਰਾ ਸਾਡੇ ਰਹ ਰਹੇ ਨੇ ਜਿਹੜਾ ਕਿ ਬਹੁਤ ਵੱਡਾ ਸੰਘਰਸ਼ ਕਰ ਰਹੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਉਹ ਨਜ਼ਦੀਕ ਸੀਗੇ ਉਹਦੀ ਜਿੰਨੀ ਵੀ ਹੈਲਪ ਹੋਵੇ ਹੈਲਪ ਕੀਤੀ ਜਾਵੇ ਉਹਨੂੰ ਬੇਸ਼ੱਕ ਰਿਪੋਰਟ ਕੀਤਾ ਜਾਵੇ ਆਪਣੇ ਮਾਪੇ ਉਹਦੇ ਕੋਲ ਆਜੇ ਪਿੰਡ ਵਛਾੜ ਕੇ ਆਪਣਾ ਗੁਜ਼ਾਰਾ ਕਰ ਲਵੇਗਾ ਸੋ ਇਹੀ ਅਪੀਲ ਹੈ ਕਿ ਵੱਤੋਂ ਵੱਤ ਉਹਦੀ ਸਹਿਰਾ ਦੀ ਹਾਂਜੀ ਭਾਈ ਜੀ ਕੀ ਨਾਮ ਮੇਰਾ ਨਾਮ ਲਵਜੋ ਸਿੰਘ ਹੈ ਜੀ ਹਾਂ ਕਿਹੜਾ ਪਿੰਡ ਜੀ ਪਿੰਡ ਰਟੋਲਾ ਜੀ ਜੀ ਤੁਹਾਡੇ ਪਿੰਡ ਦਾ ਇੱਕ ਨੌਜਵਾਨਾ ਜਿਹੜਾ ਵਿਦੇਸ਼ ਦੇ ਵਿੱਚ ਇੱਕ ਟ੍ਰਕ ਡਰਾਈਵਰ ਸੀਗਾ ਇੱਕ ਟ੍ਰਾਫਿਕ ਹਾਦਸਾ ਹੋ ਗਿਆ ਉੱਥੇ ਤੇ ਉਸ ਨੂੰ ਜਿਹੜੀ ਸਜ਼ਾ ਸੁਣਨ ਦੀ ਗੱਲ ਚੱਲ ਰਹੀ ਹੈ ਹਾਂਜੀ ਕਿ ਉਹ ਅਸੀਂ ਲੜਕੇ ਦਾ ਤੇ ਕਿਸ ਤਰੀਕੇ ਨਾਲ ਲੱਭਾ ਜੀ ਜੀ ਉਹਦਾ ਨਾਮ ਹਰਜਿੰਦਰ ਸਿੰਘ ਆ ਤੇ ਬਹੁਤ ਵਧੀਆ ਮੁੰਡਾ ਸੀ ਜੀ ਕਿ ਨਾ ਕੋਈ ਮਾੜੀ ਗੱਲ ਨਹੀਂ ਕਰਦਾ ਸਭ ਨਾਲ ਵਧੀਆ ਰਹਿੰਦਾ ਹੈ ਜੀ ਜਿਹੜਾ ਚਲੋ ਹਾਸਾ ਆਇਆ ਵਾ ਉਹਦੇ ਹੱਥ ਵਸ ਨਹੀਂ। ਨਾ ਹੀ ਉਹਨੇ ਜਾਣ ਕੇ ਉਹ ਚੀਜ਼ ਕੀਤੀ ਸੀ। ਉਹਦੇ ਕਿਹੜਾ ਮਾਈਂਡ ਦੇ ਵਿੱਚ ਹੈਗਾ ਸੀ ਕਿ ਜਿਹੜੇ ਤਿੰਨ ਗੋਰੇ ਮਰੇ ਆ ਜੀ। ਉਹਨਾਂ ਦਾ ਗੜੀ ਉਹਦੀ ਦੁਸ਼ਮਣੀ ਸੀ। ਜੀ। ਉਹ ਤੇ ਚਾਨਕੀ ਹੋ ਗਿਆ ਜੋ ਵੀ ਹੋਇਆ। ਠੀਕ। ਤੇ ਉਹਦਾ ਪਿੰਡ ਦੇ ਵਿੱਚ ਮਿਲੇ ਵਿੱਚ ਦੇ ਉਹਨਾਂ ਪਹਿਲਾਂ ਮਿਲਿਆ ਕਦੀ? ਹਾਂਜੀ ਹਾਂਜੀ ਸਕੂਲ ਟਾਈਮ ਫਰੈਂਡ ਸੀ ਪੜ੍ਹਦੇ ਰਹੇ ਸੀ। ਅੱਛਾ ਜੀ। ਤੇ ਬਾਅਦ ਦੇ ਵਿੱਚ 2018 ਪਲੱਸ 2 ਤੱਕ ਬੀ। ਅੱਛਾ ਜੀ। ਬਾਜ 2018 ਦੇ ਵਿੱਚ ਉਹ ਬਾਹਰ ਚਲਾ ਗਿਆ। ਬਾਹਰ ਜਾਣ ਦਾ ਕਾਰਨ ਕੀ ਸੀਗਾ ਤੇ ਕਿਹੜੇ ਹਾਲਾਤਾਂ 'ਚ ਬਾਹਰ ਗਿਆ? ਬਾਹਰ ਵੇਖੋ ਜੀ ਘਰ ਕੋਈ ਖੁਸ਼ੀ ਨੂੰ ਨਹੀਂ ਛੜਦਾ ਮਜਬੂਰੀਆਂ ਹੁੰਦੀਆਂ ਵਾਂ ਘਰ ਦੇ ਹਾਲਾਤ ਇਹੋ ਜਿਹੇ ਕੋਜੇ ਹੁੰਦੇ ਆ ਬੰਦੇ ਦੇ ਜਿਹੜੇ ਕੋਈ ਬਾਹਰ ਸ਼ੇਅਰ ਨਹੀਂ ਕਰ ਸਕਦਾ ਮਜਬੂਰੀਆਂ ਤੌਰ ਤੇ ਉਹ ਨੌਜਵਾਨ ਬਾਹਰ ਗਿਆ ਸੀ। ਪਰਿਵਾਰ 'ਚ ਕੌਣ-ਕੌਣ ਆ ਸੀ ਬੰਦੇ? ਪਰਿਵਾਰ 'ਚ ਉਹਦੇ ਮੰਮੀ ਆ ਤੇ ਉਹਦਾ ਵੱਡਾ ਭਰਾ ਵਾ ਡੈਡੀ ਉਹਦੇ ਦੀ ਡੈਥ ਹੋ ਗਈ ਸੀ। ਜੀ ਤੇ ਜਿੱਦਾਂ ਉੱਤੇ ਹਾਦਸਾ ਵਾਪਰਿਆ ਹੋਣਾ ਸਜ਼ਾ ਦੀ ਗੱਲ ਚੱਲ ਰਹੀ ਆ ਪੰਜਾਬ ਦੇ ਵਿੱਚੋਂ ਵੀ ਵਿਰੋਧ ਹੋ ਰਿਹਾ ਹੈ। ਯਾਤ ਸਾਵਾ ਪਲ ਗਿਆ ਲੇਕਿਨ ਕਿੰਨੇ 28 ਸਾਲਾਂ ਦੇ ਨੌਜਵਾਨ ਨੂੰ 42 ਸਾਲ ਦੀ ਸਜ਼ਾ ਸ਼ੂਕਣ ਦੀ ਗੱਲ ਚੱਲਦੀ ਹੈ ਇਹ ਤਾਂ ਹੀ ਵੇਖੋ ਗਲਤ ਹੈ ਸਾਰੀ ਜ਼ਿੰਦਗੀ ਉਹਦੀ ਲੰਗ ਜਾਣੀ ਆ ਇੱਕ ਹਸਾਬ ਦੀ ਉਹਨੇ ਮੌਤ ਹੀ ਆਪਣੀ ਮੰਗਣੀ ਆ ਇਹ ਚੀਜ਼ ਬਹੁਤ ਗਲਤ ਹੈ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਆਂ ਕਿ ਨੌਜਵਾਨ ਦੀ ਸਹਾਇਤਾ ਕੀਤੀ ਜਾਵੇ ਉਹਦੇ ਹਾਲ ਵੀ ਥੋੜਾ ਕਿ ਧਿਆਨ ਦਿੱਤਾ ਜਾਵੇ ਪਰਿਵਾਰ ਤੋਂ ਪਿੱਛੋਂ ਵਿਚਾਰਾ ਠੀਕ ਠਾਕ ਆ ਕੋਈ ਬਹੁਤਾ ਤਕੜਾ ਨਹੀਂ ਆ ਗਿਰਫਜ਼ਾਰ ਹੋਇਆ ਕੋਈ ਹੈਗੀ ਇਹੋ ਜੀ ਵੀ ਗੱਲ ਨਹੀਂ ਨਹੀਂ ਭਾਈ ਉਹਦਾ ਭਰਾ ਇੱਥੇ ਇੰਡੀਆ ਬੈਠਾ ਵਾ ਖੇਤੀਬਾੜੀ ਕਰਦਾ ਵਾ ਅੱਛਾ ਅੱਛਾ ਉਹ ਜਿਹੜੀ ਗੱਲ ਕਹਿ ਰਹੇ ਹੋ ਬਿਲਕੁਲ ਗਲਤ ਹੈ ਪਰਿਵਾਰ ਦੇ ਖਰਾਬ ਕੀ ਆ ਸੋ ਪੈਸੇ ਪਰਿਵਾਰ ਦੇ ਦੇਖੋ ਜੀ ਪਰਿਵਾਰ ਸਾਰਾ ਸਦਮੇ 'ਚ ਹੀ ਆ ਇਸ ਟਾਈਮ ਜਿੰਨਾਂ ਅੱਗੇ ਵੀ ਨਹੀਂ ਆ ਰਿਹਾ ਜੀ ਜਿੰਨਾਂ ਦਾ ਨੌਜਵਾਨ ਪੁੱਤ 28 ਸਾਲਾਂ ਦਾ ਇਹ ਨਾਲ ਇਹ ਕੰਮ ਹੋ ਜਾਣਾ ਉਹ ਪਰਿਵਾਰ ਸਦਮੇ 'ਚ ਹੀ ਹੈ ਜੀ ਦੀ ਮੰਗ ਕਰਦੇ ਪ੍ਰਸ਼ਾਸਨ ਤੋਂ ਬਹੁਤ ਸਾਰਾ ਸੋਸ਼ਲ ਮੀਡੀਆ ਵੀ ਅਰਦਾਸ ਵੀ ਕਰ ਰਹੇ ਨੇ ਲੋਕ ਹਾਂਜੀ ਨੂੰ ਕਰਦੇ ਵਿੱਚ ਕੀ ਕਹਿਣਾ ਚਾਹੋਗੇ ਅਸੀਂ ਦੇ ਸਰਕਾਰ ਅੱਗੇ ਉਹ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨੌਜਵਾਨ ਦਾ ਸੋਚਿਆ ਜਾਵੇ ਉਹਦੀ ਸਿਹਤਾਂ ਕੀਤੀ ਜਾਵੇ ਇੰਨੀ ਤਗੜੀ ਉਹਨੂੰ ਸਜ਼ਾ ਨਾ ਦਿੱਤੀ ਜਾਵੇ ਉਹ ਗੱਲ ਤੇ ਜੀ ਮਾਈ ਜੀ ਕੀ ਨਾਮ ਆਪਣਾ ਮੇਰਾ ਨਾਮ ਹੈ ਜੀ ਸਰਪੰਚ ਜੈਸ਼ੰਦੀਪ ਸਿੰਘ ਕੰਡਰ ਟੋਲ ਵੇਲੇ ਹਾਂ ਮੇਰੇ ਕੀ ਨਾਮ ਵੀ ਆਪਣਾ ਮੇਰਾ ਨਾਮ ਜਸ਼ਨਦੀਪ ਸਿੰਘ ਸਰਪੰਚ ਪਿੰਡ ਰਟੌਲ ਵੇਲੇ ਤੋਂ ਵੀ ਇੱਕ ਹਰ ਜਿੰਦਾ ਮਰਕਾ ਤੁਹਾਡੇ ਪਿੰਡ ਦਾ ਜਿਹੜਾ ਵਿਦੇਸ਼ ਦੇ ਵਿੱਚ ਇਸ ਵਕਤ ਨੂੰ ਦੱਸਿਆ ਜਾ ਰਿਹਾ ਕਿ ਬਾਦਸ਼ਾ ਹੋ ਗਿਆ ਇੱਕ ਸਿੰਘ ਹੋ ਗਿਆ ਤੇ ਉਸ ਨੂੰ 50 ਸਾਲ ਦੀ ਤਕਰੀਬਨ ਸਜ਼ਾ ਸੁਣਾਉਣ ਦੀ ਗੱਲ ਹੋ ਰਹੀ ਹੈ ਕਿਦਾਂ ਦਾ ਲੜਕਾ ਸੀਗਾ ਕੀ ਕੁਝ ਪ੍ਰਭਾਵ ਦੇ ਹਲਾਤ ਵਿੱਚ ਕਿਹਾਣਾ ਚਾਹੀਦਾ ਵੇਖੋ ਜੀ ਜੋ ਬੀਤੇ ਦਿਨ ਯੂ ਐਸ ਏ ਵਿੱਚ ਹਸਾ ਹੋਇਆ ਵਾ ਤਿੰਨ ਗੁਰੇ ਪਰਿਵਾਰ ਦੇ ਵੀ ਜੀ ਮਰੇ ਆ ਸਾਨੂੰ ਉਹਨਾਂ ਦਾ ਵੀ ਦੁੱਖ ਆ ਤੇ ਸਾਡੇ ਪਿੰਡ ਦਾ ਨੌਜਵਾਨ ਹਰਜਿੰਦਰ ਸਿੰਘ ਇਹਦਾ ਵੀ ਸਾਨੂੰ ਬੜਾ ਦੁੱਖ ਆ ਬਹੁਤ ਹੀ ਯਾਰਾ ਚੰਗਾ ਵੀਰੇ ਤੇ ਜੀ ਵੇਖੋ ਜੀ ਨਾ ਤੇ ਉਹਦੀ ਕੋਈ ਨਿੱਜੀ ਮਸਲਾ ਹੈ ਕੋਈ ਨਾ ਉਹਦਾ ਕੋਈ ਹੈ ਰੋਡ ਤੇ ਜਾਂਦੇ ਐਕਸੀਡੈਂਟ ਹੋ ਗਿਆ ਕਿਸੇ ਤੋਂ ਵੀ ਹੋ ਸਕਦਾ ਆਪਣੇ ਤੋਂ ਵੀ ਹੋ ਸਕਦਾ ਬਾਕੀ ਰਹੀ ਗੱਲ ਵੇਖੋ ਜੀ ਬੜੀਆਂ ਫਾਵਾਂ ਡਾਲ ਰਹੇ ਆ ਕਿ 40 ਸਾਲ ਦੀ 45 ਸਾਲ ਦੀ ਸਜ਼ਾ ਹੋਗੀ ਇਹੋ ਜੀ ਕੋਈ ਗੱਲ ਨਹੀਂ ਆ ਤੇ 27 ਤਰੀਕ ਨੂੰ ਸੁਣਵਾਈ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਤੇ ਵੀ ਤਾਂ ਕਿੱਦਾਂ ਇੱਥੋਂ ਗਿਆ ਸੀ ਦਾ ਕਿਹੜੇ ਹਾਲਾਤਾਂ ਗਿਆ ਸੀਗਾ ਅ ਗਿਆਨ ਕੋਲ ਨਹੀਂ ਤਰੀਕਾ ਨਾ ਗਿਆ ਸੀ ਜਾਂ ਕਮੋਨੀ ਤਰੀਕੇ ਨਾਲ ਗਿਆ ਸੀ ਜੋ ਉਸ ਕੋਲ ਆ ਕੇ ਚਾਚਾ ਬਣ ਗਿਆ ਫੁਛੀ ਨਹੀਂ ਨਹੀਂ ਵੇਖੋ ਜੀ 2018 ਚ ਗਿਆ ਹੈ ਉਦੋਂ ਡਾਂਕੀ ਲਾ ਕੇ ਗਿਆ ਹੈ ਤੇ ਉੱਥੇ ਕੰਮ ਸ਼ੁਰੂ ਕਰਦਾ ਹੀ ਕਰ ਰਿਹਾ ਹੈ ਨਹੀਂ ਇੰਨੀ ਨੌਲੇਜ ਨਹੀਂ ਹੈ ਪਹਿਲਾਂ ਜਾਂਦਿਆਂ ਦੇ ਟਰੱਕ ਦਾ ਮਿਲਦਾ ਨਹੀਂ ਹੈ ਏਦਾਂ ਹੀ ਜਾ ਕੇ ਤੇ ਲੀਵਰ ਕਰਦਾ ਹੋਊਗਾ ਜਾਂ ਕਿਤੇ ਫੋੜ ਚ ਪਰਿਵਾਰ ਚ ਉਹਨਾਂ ਦੀ ਮਾਤਾ ਜੀ ਆ ਤੇ ਬ੍ਰਦਰ ਆ ਤੇ ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ ਆ ਕਮਾਤ ਕਿੱਦਾਂ ਦੇ ਅਫਵਾਦ ਚੰਗੇ ਕਰੋ ਇੱਕ ਹੀ ਹਾਲਾਤ ਥੋੜੇ ਮਾੜੇ ਹੈ ਗਰੀਬੀ ਨਹੀਂ ਵਧੀਆ ਠੀਕ ਹੈ ਪਰਿਵਾਰ ਠੀਕ ਹੈ ਹਾਂਜੀ ਕੀ ਮੰਗ ਕਰਦੇ ਹੋ ਸਰਕਾਰ ਨੂੰ ਪ੍ਰਸ਼ਾਸਨ ਨੂੰ ਅਪੀਲ ਅਸੀਂ ਇਹ ਕਰਦੇ ਆਂ ਭਗਵਾਨ ਜਮਾਨ ਸਰਕਾਰ ਨੂੰ ਕਿ ਸੈਂਟਰਲ ਸਰਕਾਰ ਦੇ ਨਾਲ ਗੱਲ ਕੀਤੀ ਜਾਵੇ ਤੋਂ ਅੱਗੇ 트럼ਪ ਸਰਕਾਰ ਦੇ ਨਾਲ ਅਪੀਲ ਕਰਨ ਤੇ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਹੋਵੇ